Dasuya ਦੇ ਪਿੰਡ ਟੇਰਕਿਆਣਾ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ Sohan Singh Thandal ਨੇ ਆਪਣਾ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਦੇ ਨਾਲ Dasuya ਦੀ ਸਾਰੀ ਸੀਨੀਅਰ ਲੀਡਰਸ਼ਿਪ ਮੌਜੂਦ ਸੀ। ਇਸ ਮੌਕੇ Varinderjit Singh Sonu ਨੇ ਕਿਹਾ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ Sohan Singh Thandal ਨੂੰ ਲੋਕਾਂ ਵੱਲੋਂ ਭਾਰੀ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ Dasuya ਦੇ ਵੱਖ-ਵੱਖ ਪਿੰਡਾਂ 'ਚ ਵੱਡੇ ਪੱਧਰ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਤੀ ਲੋਕਾਂ ਦਾ ਪਿਆਰ ਵੱਧਦਾ ਹੀ ਜਾ ਰਿਹਾ ਹੈ। ਉੱਥੇ ਉਹਨਾਂ ਵਿਰੋਧੀ ਪਾਰਟੀਆਂ ਦੇ ਉੱਤੇ ਨਿਸ਼ਾਨਾ ਲਗਾਉਂਦੇ ਕਿਹਾ ਕਿ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ 5 ਸਾਲ ਕੈਪਟਨ ਅਰੂਸਾ ਨੂੰ ਚੰਡੀਗੜ੍ਹ ਬੈਠ ਕੇ ਸੀਤਾਫਲ ਹੀ ਖਿਲਾਉਂਦਾ ਰਿਹਾ ਤੇ ਹੁਣ ਵਾਲੀ ਆਪ ਸਰਕਾਰ ਦੇ ਮੰਤਰੀ ਤੇ ਆਪ ਵਿਧਾਇਕ 2 ਸਾਲ ਦੇ ਸਮੇਂ ਵਿੱਚ ਆਪਣਾ ਵਿਆਹ ਹੀ ਕਰਵਾ ਰਹੇ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਲੋਕਾਂ ਦੀਆਂ ਦੁੱਖ ਤਕਲੀਫਾਂ ਤੇ ਮੁਸ਼ਕਲਾਂ ਦਾ ਕੁਝ ਵੀ ਨਹੀਂ ਪਤਾ। ਉੱਥੇ ਹੀ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਕਰਲੇ ਹੱਥੀਂ ਲੈਂਦੇ ਉਹਨਾਂ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਹਰ ਪਹਿਲੂ ਦੇ ਉੱਤੇ ਫੇਲ ਹੋਈ ਹੈ। ਜਿੱਥੇ ਉਹਨਾਂ ਦੇ ਵੱਲੋਂ ਔਰਤਾਂ ਨਾਲ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਝੂਠਾ ਵਾਅਦਾ ਕੀਤਾ ਗਿਆ ਸੀ, ਉੱਥੇ ਹੀ ਪੰਜਾਬ ਦੀ ਮੌਜੂਦਾ ਕਾਨੂੰਨ ਵਿਵਸਥਾ ਵੀ ਉਹਨਾਂ ਦੇ ਕੋਲ ਸਾਂਭੀ ਨਹੀਂ ਜਾ ਰਹੀ ਤੇ ਆਏ ਦਿਨ ਚੋਰੀਆਂ ਤੇ ਕਤਲ ਹੋ ਰਹੇ ਹਨ। ਉੱਥੇ ਉਹਨਾਂ ਕਿਹਾ ਕਿ ਹੁਸ਼ਿਆਰਪੁਰ ਤੋਂ ਕਾਂਗਰਸ ਤੇ ਆਪ ਪਾਰਟੀ ਦਾ ਗੱਠਜੋੜ ਹੋਇਆ ਹੈ, ਇਸ ਲਈ ਉਹ ਇੱਕ ਦੂਜੇ ਦੇ ਖਿਲਾਫ ਕੁਝ ਵੀ ਨਹੀਂ ਬੋਲਦੇ ਤੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਆਪ ਅਤੇ ਕਾਂਗਰਸ ਨੂੰ ਆਪਣੀ ਵੋਟ ਦੇ ਕੇ ਖਰਾਬ ਨਾ ਕਰੋ ਤੇ ਖੇਤਰੀ ਪਾਰਟੀ ਦੇ ਉਮੀਦਵਾਰ ਸਰਦਾਰ Sohan Singh Thandal ਨੂੰ ਵੱਡੀ ਲੀਡ ਨਾਲ ਜਿਤਾ ਕੇ ਦਿੱਲੀ ਭੇਜੋ।
ਤੁਹਾਨੂੰ ਪਤਾ ਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ। ਲੋਕਾਂ ਦੇ ਜਿਹੜੇ ਭੁਲੇਖੇ ਆ ਮਨ ਦੇ ਵਿੱਚ ਜਿਹੜੇ ਪਾਈ ਬੈਠੇ ਨੇ, ਉਹ ਪਹਿਲੀ ਤਰੀਕ ਤੋਂ ਬਾਅਦ ਆਪਣੇ ਆਪ ਹੀ ਬਾਹਰ ਨਿਕਲ ਜਾਣੇ ਆ। ਅੱਜ ਦੀ ਹੰਗਾਮੀ ਮੀਟਿੰਗ ਤੋਂ ਤੁਹਾਨੂੰ ਆਪ ਤੁਸੀਂ ਦੇਖਿਆ, ਤੁਸੀਂ ਕਵਰੇਜ ਵੀ ਕੀਤੀ ਆ, ਤੁਸੀਂ ਆਪ ਦੇਖਿਆ ਕਿ ਲੋਕੀ ਆਪ ਮੁਹਾਰੇ ਚੱਲ ਕੇ ਆਏ ਆ। ਜਿੰਨੀਆਂ ਵੀ ਸ਼ਖਸੀਅਤਾਂ ਬੈਠੀਆਂ ਸੀਗੀਆਂ, ਸਿਆਣੀਆਂ ਸੀਗੀਆਂ, ਬੁੱਧੀਜੀਵੀਆਂ ਸੀਗੀਆਂ, ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ। ਲੇਡੀਜ਼ ਵੀ ਆਈਆਂ, ਬਹੁਤ ਵਧੀਆ ਇਕੱਠ ਹੋਇਆ। ਲੋਕਾਂ ਨੇ ਆਪ ਮੁਹਾਰੇ ਆ ਕੇ Sohan Singh Thandal ਜੀ ਦੇ ਵਿਚਾਰ ਸੁਣੇ।
ਤੇ ਕਿਹੋ ਜਿਹਾ ਮਾਹੌਲ ਲੱਗ ਰਿਹਾ, ਕਿਉਂਕਿ ਵੱਖ-ਵੱਖ ਜਿਹੜੀਆਂ ਪਾਰਟੀਆਂ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ, ਉੱਥੇ ਸ਼੍ਰੋਮਣੀ ਅਕਾਲੀ ਦਲ ਆਪਣਾ ਪ੍ਰਚਾਰ ਕਰ ਰਹੀ ਹੈ। ਇਸ ਸਮੇਂ ਕਿਹੋ ਜਿਹੀ ਹਾਲਤ ਆ?
ਆਪਣੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਹਾਂ। ਅਸੀਂ ਵਿਕਾਸ ਕੀਤਾ, ਜਿਹੜੇ ਪਿਛਲੇ 10 ਸਾਲ ਅਸੀਂ ਸਰਕਾਰ ਬਣੀ, ਅਸੀਂ ਵਿਕਾਸ ਕੀਤਾ। ਪਿਛਲੇ ਜਿਹੜੇ 5 ਸਾਲ ਲੰਘੇ ਆ ਕਾਂਗਰਸ ਦੇ, ਉਹਨਾਂ ਨੇ ਝੂਠ ਬੋਲ ਕੇ ਆਪਣੀ 5 ਸਾਲ ਸਰਕਾਰ ਚਲਾਈ। ਜਿਨ੍ਹਾਂ ਨੇ ਝੂਠ ਬੋਲ ਕੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਆ, ਉਹ ਅੱਜ ਕਿੱਥੇ ਬੈਠੇ ਆ ਤੁਹਾਨੂੰ ਸਾਰਿਆਂ ਨੂੰ ਪਤਾ। ਕੈਪਟਨ ਕਿੱਥੇ ਬੈਠਾ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਪਤਾ। ਜਿਹੜੇ ਆ ਨਵੇਂ ਹੁਣ ਝਾੜੂ ਵਾਲੇ ਬਣੇ ਆ, ਇਹਨਾਂ ਵੀ ਝੂਠੀਆਂ ਸਹੁੰਆਂ ਖਾ ਕੇ ਚੱਲ ਰਹੇ ਆ। ਇਹਦਾ ਰਿਜ਼ਲਟ ਵੀ ਤੁਹਾਨੂੰ ਲੋਕਾਂ ਨੇ ਗੁੰਮਰਾਹ ਹੋ ਕੇ 92 ਬਣਾ ਦਿੱਤੇ ਸੀਗੇ, ਹੁਣ ਤੁਹਾਨੂੰ ਇਹਦਾ ਵੀ ਰਿਜ਼ਲਟ ਜਿਹੜਾ ਹੈਗਾ 4 ਤਰੀਕ ਨੂੰ ਪਤਾ ਲੱਗ ਜਾਣਾ।
ਕੱਲ੍ਹ ਨਹੀਂ ਦਿੱਤੇ, ਹੁਣ ਉਹ ਕਹਿ ਰਹੇ ਕਿ ਜੀ ਅਸੀਂ 1100 ਰੁਪਇਆ ਦੇਵਾਂਗੇ, ਹਜ਼ਾਰ ਹਜ਼ਾਰ
ਉਹ ਜਿੱਥੇ ਉਹਨੇ ਅੱਗੇ ਮਰੀ ਮੁਰਗੀ ਦਾ 1 ਰੁਪਈਆ ਨਹੀਂ ਦਿੱਤਾ ਤੇ ਉੱਥੇ ਹੁਣ 11-1100 ਸਵਾਹ ਦਊਗਾ। ਜਿੱਥੇ ਕਿਸਾਨਾਂ ਦਾ ਕੋਈ ਮੁਆਵਜ਼ਾ ਨਹੀਂ ਉਹਨੇ ਦਿੱਤਾ, ਉੱਥੇ 11-1100 ਰੁਪਈਆ ਸਵਾਹ ਉਹਨੇ ਦੇਣਾ ਆ। ਉਹ ਗੱਪ ਮਾਰਦਾ, ਉਹਨੂੰ ਗੱਪ ਮਾਰਨ ਦੀ ਆਦਤ ਆ। ਉਹ ਭੰਡ ਆ, ਉਹ ਭੰਡ ਪੁਣਾ ਪਹਿਲਾਂ ਕਰਦਾ ਸੀ ਤੇ ਹੁਣ ਵੀ ਉਹੀ ਭੰਡ ਪੁਣਾ ਕਰਦਾ ਪਿਆ ਆ।
ਇਲਾਕਾ ਨਿਵਾਸੀ ਨੂੰ ਕੀ ਅਪੀਲ ਕਰਨਾ?
ਮੈਂ ਇਲਾਕਾ ਨਿਵਾਸੀ ਬਹੁਤ ਹੀ ਵਧੀਆ ਸ਼ਖਸੀਅਤ ਹਨ, ਉਹਨਾਂ ਨੂੰ ਅਪੀਲ ਕੀ ਕਰਨੀ, ਉਹੀ ਮੈਨੂੰ ਅਪੀਲ ਕਰਦੇ ਪਏ ਆ, ਤਕੜੇ ਹੋ ਜਾਓ ਸ਼੍ਰੋਮਣੀ। ਉਹਨਾਂ ਨੇ ਹੀ ਮੈਨੂੰ ਤਕੜੇ ਕੀਤਾ ਇਲਾਕਾ ਨਿਵਾਸੀਆਂ ਨੇ ਵੀ ਤਕੜੇ ਹੋ ਜਾਓ, ਆਪਣੀ ਪੰਥਕ ਪਾਰਟੀ ਨੂੰ ਬਚਾ ਲਈਏ ਤੇ ਆਪਾਂ ਵਧੀਆ ਰਵਾਂਗੇ। ਜਿਹੜੀਆਂ ਵੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ, ਇਹਨਾਂ ਨੇ ਹਮੇਸ਼ਾ ਪੰਜਾਬ ਦਾ ਹੀ ਨੁਕਸਾਨ ਕੀਤਾ ਹੈ ਤੇ ਇਲਾਕਾ ਨਿਵਾਸੀ ਤਕੜੇ ਚਟਾਨ ਵਾਂਗੂ ਸ਼੍ਰੋਮਣੀ ਅਕਾਲੀ ਦਲ ਸਰਦਾਰ Sohan Singh Thandal ਜੀ ਦੇ ਨਾਲ ਖੜੇ ਹਨ।